ਮੈਨੂੰ ਦਾਦੇ ਕਿੰਨੇ ਖੜਿਆ ਸੀ ਨਾਲੇ ਨੋ ਕੋਲ ਲੱਗੇ ਗਈ ਉਹ ਨਿੱਕੇ ਨਿੱਕੇ ਬੱਚੇ ਮੈਨੂੰ ਦੋ ਕੁੜੀਆਂ ਮੇਰੇ ਇੱਕ ਮੁੰਡਾ ਮੈਂ ਕਿਹਾ ਸਰਦ ਜੀਰਾ ਮੈਨੂੰ ਦਾ ਦੋ ਇਹ ਦੁਨੀਆ ਬਹੁਤ ਪਰਬਾਦ ਹੋ ਗਿਆ ਚਰੰਗੀ ਕੋ ਅੱਛਾ ਜੀ ਮੇਰਾ ਇੱਕ ਬੋਤਲਾ ਮੇਰੀਆਂ ਦੋ ਕੁੜੀਆਂ ਦੁਨੀਆ ਦੋ ਕੁੜੀਆਂ ਆਈ ਇਹਨੂੰ ਕੀ ਕਰਾਂ ਲੈ ਜਾੜਾ ਮੁਕੀਰ ਨਾਲ ਗਿਆ ਇੱਥੇ ਤੇ ਮੂਰਤ ਸੀ ਕੋਠੀ ਦਾ ਉੱਥੋਂ ਆਇਆ ਇਥੇ ਅਲਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਦਾ ਸਾਹ ਬਣਾ ਲਾ ਮੈਂ ਕਿਹਾ ਚਾਹ ਪਈ ਆ ਆ ਜਾ ਮੈਂ ਚਾਹ ਫੋਨ ਲਾਇਆ ਫੋਨ ਚ ਗਿਆ ਇਥੋਂ ਮੁੰਡਾ ਗਿਆ ਕਿ ਚਾਚਾ ਨੂੰ ਗੋਲੀਆਂ ਮਾਰਤੀਆਂ ਕੇ ਲੇ ਮਰ ਗਿਆ ਇੰਨੇ ਪਰਵਾਹ ਕਿੰਨੇ ਰੀਜੇ ਤੁਸੀਂ ਅਈ ਮੇਰਾ ਪਰਿਵਾਰ ਬਹੁਤ ਵੱਡਾ ਵਾ ਜੁਆਇੰਟ ਫੈਮਿਲੀ ਆਦੀ ਅੱਜ ਜਿੰਨਾ ਦੀ ਮੌਤ ਹੋਈ ਹੈ ਇਹ ਇੱਕ ਪਹਿਚਾਈ ਸੀ ਇਹ ਬੰਦੇ ਦਾ ਹੀ ਕਰਦੇ ਆ ਕੈਰੀ ਬੱਤਰ ਕਰਦੇ ਤੇ ਉਹਦਾ ਕੰਮ ਉਹਦਾ ਹੈ ਬਗਲਾਸ ਜੇ ਕਿਤੋਂ ਆਏ ਸੀ ਤੁਸੀਂ ਕਿੰਨੇ ਜਣੇ ਆਏ ਤਿੰਨ ਜਣੇ ਆਣੇ ਗੱਡੀ ਤੇ ਇਹ ਉੱਤਰਿਆ ਗੱਡੀ ਜਨਪਤਰ ਕੇ ਮਿਲਦਾ ਪਿਆ ਹੈ ਇਹਦਾ ਨਾਮ ਕੀਪ ਹੈ ਅੱਜ ਤੋਂ ਕੋਠੀ ਦਾ ਮਹੂਰਤ ਕੇ ਦਾ ਤੇ ਘਰ ਦੋਸਤ ਦੇ ਘਰ ਆਏ ਮਰਵਾਲ ਤੋਂ ਹਲੇ ਉੱਤਰ ਕੇ ਘਰ ਨੂੰ ਚੱਲਿਆ ਇਹ ਗੱਡੀ ਚ ਇੱਥੇ ਗੋਲੀ ਬਾਹਰ ਨੂੰ ਇਹਦੇ ਕੋਈ ਪਾਣੀ ਹੋ ਗਈ ਕੀ ਹੋਇਆ ਜੀ ਮੇਰਾ ਭਰਾ ਅਜੇ ਲੋਕ ਜਿਹੜੇ ਉਤਰਿਆ ਥੱਲੇ ਕੋਈ ਚਾਰ ਜਣੇ ਆ ਗੋਲੀਆਂ ਮਾਰ ਕੇ ਗਾਂਗੇ ਕਿੰਨੇ ਹੋਏ ਦੀ ਘਟਨਾ ਆ ਰਿਹਾ ਇੱਧਾ ਘੰਟਾ ਪਹਿਲਾਂ ਦੀ ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ? ਉਹ ਜੇ ਜਸਜੀਤ ਸਿੰਘ ਤੇ ਇੱਥੇ ਕਰਦੇ ਪਏ ਹੋ। ਇੱਥੇ ਕੋਈ ਗੱਡੀ ਜੁੱਤਰੇ ਆ ਵੀਰ ਹੁਣੇ ਨਾਲ ਆਵੇਗਾ। ਹਾਂਜੀ। ਤੇ ਕਿੰਨੇ ਜਣੇ ਆਏ? ਉਹ ਕਿੰਨੇ ਨੇ? ਦੋ ਮੋਟਰਸਾਈਕਲ ਚਾਰ ਜਣੇ ਸੀ ਉਹ। ਕਿੰਨੀਆਂ ਗੋਲੀਆਂ ਚੱਲੀਆਂ? ਲੋਈਆਂ ਪੰਜ-ਛੇ ਚੱਲੀਆਂ ਮੈਂ ਇੱਥੇ। ਕੀ ਲੱਗਦਾ ਇਹ ਰਹਿੰਦੇ ਕਿੱਥੇ ਕਿੱਥੇ? ਆਹ ਨਾ ਘਰ ਨਾਲ ਹੀ ਲੋਕਲ ਇਸ ਮਾਨਗਰ। ਅੱਛਾ। ਹਾਂਜੀ। ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਕਿਸੇ ਦਾ ਕੋਈ ਲਾਗਦਾ। ਨਾ ਨਾ ਲਾਗਦਾ ਨਹੀਂ ਕਿਸੇ ਦਾ ਹੀ ਨਹੀਂ ਆ। ਨਾ। ਅੱਛਾ ਤੇ ਇਹ ਕਿੱਥੋਂ ਆਏ ਸੀ? ਏ ਤੂੰ ਘੁੰਮਦਰ ਗਿਆ ਮੈਂ ਮੈਂ ਗਿਆ ਇਹ ਕੋ ਮੁੰਡੇ ਆ ਕੇ ਆ ਲੈ ਯਾਰ ਕੰਮ ਕਰਦੇ ਕੰਮ ਪੇਂਟ ਦਾ ਕੰਮ ਕਰਦੇ ਜੋ ਪਰਵਾਦੇ ਆਪਾਂ ਤਿੰਨ ਬਰਦਰ ਆ ਇੱਕ ਬੜੀ ਫੌਜੀ ਆ ਆਰਮੀ ਚ ਅੱਛਾ ਤੇ ਇਹ ਆਏ ਨੇ ਕੌਣ ਨਹੀਂ ਇਹ ਦੋ ਬੱਚੇ ਨਾਲੇ ਅੱਛਾ ਹਾਂਜੀ ਤੇ ਇੱਥੇ ਘਰ ਉੱਤੇ ਹੀ ਵੈਸੇ ਹਾਂਜੀ ਘਰ ਉੱਤੇ ਘਰ ਜਾਣ ਵਾਲੇ ਹਾਂ ਹਾਂ ਕੀ ਨਾ ਲੱਗੇ ਯਾਰ ਇਹ ਵਕੀਲ ਆ ਬੜੇ ਲੋਕ ਪੂਰਾ ਇੱਧਰ ਖੋਲੀਆ ਬੋਲੋ ਕੁਝ ਉਹ ਇਹ ਕਰੋ ਉਹ ਕੇ ਪਾਸ ਵਗਿਆ ਹੋ ਗਿਆ ਬੇਟੋ ਨੂੰ ਇੱਥੇ ਕੋਈ ਅੰਬਲੈਂਸ ਨਾਲ ਚੱਲਣ ਦੇਈ ਕੋਈ ਐਮਬੂਲੈਂਸ ਨਹੀਂ ਕੋਈ ਪੁਲਿਸ ਨਹੀਂ ਕੋਈ ਕੁਝ ਨਹੀਂ ਇੱਕ ਬੰਦੇ ਦੀ ਸਕੂਟ ਹੀ ਨਹੀਂ ਸਾਰਾ ਮੰਡੀ ਦਾ ਟੰਡੀ ਭਰੀ ਪਈ ਆ ਇੱਕ ਸਵੇਕ ਬੰਦੇ ਦੀ ਤੇ ਆਪਣੇ ਬਟਾਲੇ ਦੀ ਕੋਈ ਪੁਲਸੀਆ ਨਹੀਂ ਨਾ ਕੋਈ ਐਮਬੂਲੈਂਸ ਆ ਗਈ ਨਾ ਕੋਈ ਨਹੀਂ ਹਾਂ ਸੋ ਤਾਂ ਸੋ ਬਸੀ ਦਾਖਾ ਨੇ ਰੋੜ ਤੇ ਜਾਂਦੇ ਆ ਉਹ ਨਹੀਂ ਪੁੱਛਦੇ ਪੌਣ ਲਾ ਕੇ ਇੱਥੇ ਲੱਗਾ ਅਲਟਾ ਕੰਟਰੇ ਕੋ ਇਹ ਤੁਮ ਇਹ ਬੋਗਰ ਮਿੱਟਰ ਦੂਰ ਨਾ ਕਹਿ ਲੱਗਦਾ ਜੋ ਆ ਲੱਗੇ ਨਾ ਕਾ ਲੱਗਦਾ ਇੱਥੇ ਇੱਧਰ ਲੱਗਾ ਲੱਗੇ ਨਾ ਕਿਨੇ ਕੋਲ ਕੰਮ ਹੋ ਗਿਆ ਜੀ ਮੋਰਸ ਤੋਂ ਦੋੜ ਮੋਰਸ ਜੀ ਗੱਡੀ ਉਤਰਾਈਏ 160 ਫਟ ਚੱਲੇ ਗੇ ਡੇਰਾ ਰੋਡ ਤੋਂ ਗੋਲੀ ਚੱਲੀਏ ਹਾਂ ਹੁਣੇ ਇਤਲਾਹ ਮਿਲਦੀ ਸੀ ਜੀ ਇੱਥੇ ਕੋਈ ਟਿੰਪੀ ਜੀ ਮੈਨ ਆਦਾ ਬੜਾ ਜੀ ਸੰਗ ਉਹਨੂੰ ਕੋਈ ਅਨੁਸ਼ਾਸਿਤ ਡਾਕਟਰ ਦੇਖਤੀ ਗੋਲੀ ਮਾਰ ਕੇ ਮੌਕੇ ਤੇ ਪਹੁੰਚੇ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕੀ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਇਆ ਸੀ ਚਾਰ ਜਣੇ ਸੀ ਉਹ ਕਰਕੇ ਤੇ ਡੇਹਰਾ ਰੋਡ 'ਤੇ ਚਲੇ ਗਏ ਅਸੀਂ ਟੀਮਾਂ ਲਗਾਤੀਆਂ ਕਿ ਅਸੀਂ ਕਾਰਵਾਈ ਕਰਾਂਗੇ